ਤੁਖਾਰੀ ਛੰਤ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਰਾਮਦਾਸ ਪਿਤਾ ਜੀ ਦੇ ਪਾਵਨ ਬੋਲ। ਮੰਗਲਾਚਰਨ ਦੇ ਵਿੱਚ ਸਤਿਗੁਰਾਂ ਨੇ ਸੰਖੇਪ ਮੂਲ ਮੰਤਰ ਲਿਖਿਆ ਹੈ। ਪਰਮਾਤਮਾ ਇੱਕ ਹੈ ਔਰ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਅੰਤਰ ਪਿਰੀ ਪਿਆਰ, ਕਿਉ ਪਿਰ ਬਿਨ ਜੀਵੀਐ ਰਾਮ। ਹੇ ਸਖੀਏ, ਮੇਰੇ ਹਿਰਦੇ ਵਿੱਚ ਪ੍ਰਭੂ ਪਤੀ ਦਾ ਪਿਆਰ ਵਸ ਰਿਹਾ ਹੈ। ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ ਆਤਮਿਕ ਜੀਵਨ ਕਦੇ ਨਹੀਂ ਮਿਲ ਸਕਦਾ। ਜਬ ਲਗ ਦਰਸ਼ਨ ਨਾ ਹੋਏ, ਕਿਉ ਅੰਮ੍ਰਿਤ ਪੀਵੀਐ ਰਾਮ। ਹੇ ਸਖੀ, ਜਦੋਂ ਤੱਕ ਪ੍ਰਭੂ ਪਤੀ ਦਾ ਦਰਸ਼ਨ ਨਹੀਂ ਹੁੰਦਾ, ਤਦ ਤੱਕ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਤਾ ਨਹੀਂ ਜਾ ਸਕਦਾ। ਕਿਉ ਅੰਮ੍ਰਿਤ ਪੀਵੀਐ, ਹਰ ਬਿਨ ਜੀਵੀਐ, ਤਿਸ ਬਿਨ ਰਹਨ ਨਾ ਜਾਏ। ਹੇ ਸਖੀ, ਪ੍ਰਭੂ ਪਤੀ ਦੇ ਦਰਸ਼ਨ ਤੋਂ ਬਿਨਾਂ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਕਦੇ ਵੀ ਪੀਤਾ ਨਹੀਂ ਜਾ ਸਕਦਾ। ਪ੍ਰਭੂ ਪਤੀ ਦੀ ਯਾਦ ਤੋਂ ਬਿਨਾਂ ਆਤਮਿਕ ਜੀਵਨ ਨਹੀਂ ਮਿਲ ਸਕਦਾ। ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ ਆਤਮਿਕ ਸ਼ਾਂਤੀ ਨਹੀਂ ਮਿਲ ਸਕਦੀ। ਅਨਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ, ਪਿਰ ਬਿਨ ਪਿਆਸ ਨਾ ਜਾਏ। ਹੇ ਸਖੀ, ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਪ੍ਰਭੂ ਪਤੀ ਦਾ ਪਿਆਰ ਵਸਦਾ ਹੈ, ਉਹ ਹਰ ਵੇਲੇ ਦਿਨ ਰਾਤ ਪ੍ਰਭੂ ਪਤੀ ਨੂੰ ਮੁੜ ਮੁੜ ਯਾਦ ਕਰਦੀ ਰਹਿੰਦੀ ਹੈ। ਹੇ ਸਖੀ, ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ ਮਾਇਆ ਦੀ ਤ੍ਰਿਸ਼ਨਾ ਦੂਰ ਨਹੀਂ ਹੁੰਦੀ। ਜਿਵੇਂ ਸਵਾਤੀ ਨਛੱਤਰ ਦੀ ਵਰਖਾ ਬੂੰਦ ਤੋਂ ਬਿਨਾਂ ਪਪੀਹੇ ਦੀ ਪਿਆਸ ਨਹੀਂ ਮਿਟਦੀ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਦ ਸਾਰਿਆ। ਹੇ ਪਿਆਰੇ ਹਰੀ, ਜਿਸ ਜੀਵ ਉੱਤੇ ਤੂੰ ਆਪਣੀ ਮਿਹਰ ਕਰਦਾ ਹੈ, ਉਹ ਹਰ ਵੇਲੇ ਹਰ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਵਿਟੋਂ ਵਾਰਿਆ। ਮੈਂ ਆਪਣੇ ਗੁਰੂ ਤੋਂ ਸਦਾ ਸਦਕੇ ਹਾਂ, ਕਿਉਂਕਿ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਮੈਨੂੰ ਵੀ ਪ੍ਰਭੂ ਪ੍ਰੀਤਮ ਮਿਲ ਪਿਆ ਹੈ। ਜਬ ਦੇਖਾਂ ਪਿਰ ਪਿਆਰਾ, ਹਰ ਗੁਣ ਰਸ ਰਵਾਂ ਰਾਮ। ਹੇ ਸਖੀ, ਜਦੋਂ ਮੈਂ ਪਿਆਰੇ ਪ੍ਰਭੂ ਪਤੀ ਦਾ ਦਰਸ਼ਨ ਕਰਦੀ ਹਾਂ, ਤਦੋਂ ਮੈਂ ਬੜੇ ਸਵਾਦ ਨਾਲ ਉਸ ਹਰੀ ਦੇ ਗੁਣ ਯਾਦ ਕਰਦੀ ਹਾਂ। ਮੇਰੇ ਅੰਤਰ ਹੋਏ ਵਿਗਾਸ, ਪ੍ਰਿਉ ਪ੍ਰਿਉ ਸੱਚ ਨਿਤ ਚਵਾਂ ਰਾਮ। ਮੇਰੇ ਹਿਰਦੇ ਵਿੱਚ ਖੜਾਓ ਪੈਦਾ ਹੋ ਜਾਂਦਾ ਹੈ, ਤਾਂਹੀਓਂ ਹੇ ਸਖੀ, ਉਹ ਸਦਾ ਕਾਇਮ ਰਹਿਣ ਵਾਲੇ ਪਿਆਰੇ ਪ੍ਰਭੂ ਦਾ ਨਾਮ ਮੈਂ ਸਦਾ ਉਚਾਰਦੀ ਰਹਿੰਦੀ ਹਾਂ।
ਪ੍ਰਿਉ ਚਵਾਂ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨਾ ਆਵੈ। ਹੇ ਸਖੀ, ਮੈਂ ਪਿਆਰੇ ਪ੍ਰੀਤਮ ਦਾ ਨਾਮ ਸਦਾ ਉਚਾਰਦੀ ਹਾਂ। ਉਹ ਪ੍ਰੀਤਮ ਪ੍ਰਭੂ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਇਸਤਰੀ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਹੇ ਸਖੀ, ਉਸ ਪ੍ਰੀਤਮ ਦਾ ਦਰਸ਼ਨ ਕਰਨ ਤੋਂ ਬਿਨਾਂ ਮਾਇਆ ਵੱਲੋਂ ਤ੍ਰਿਪਤੀ ਨਹੀਂ ਹੁੰਦੀ। ਸ਼ਬਦ ਸ਼ਿੰਗਾਰ ਹੋਵੈ ਨਿਤ ਕਾਮਣ, ਹਰ ਹਰ ਨਾਮ ਧਿਆਵੈ। ਹੇ ਸਖੀ, ਗੁਰੂ ਦੇ ਸ਼ਬਦ ਦੇ ਰਾਹੀਂ ਜਿਸ ਜੀਵ ਇਸਤਰੀ ਦਾ ਆਤਮਿਕ ਸ਼ਿੰਗਾਰ ਬਣਿਆ ਰਹਿੰਦਾ ਹੈ, ਭਾਵ ਜਿਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ, ਉਹ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਦੀ ਰਹਿੰਦੀ ਹੈ। ਦਇਆ ਦਾਨ ਮੰਗਤ ਜਨ ਦੀਜੈ, ਮੈਂ ਪ੍ਰੀਤਮ ਦੇਹੁ ਮਿਲਾਏ। ਮੈਂ ਗੁਰੂ ਦੇ ਦਰ ਤੇ ਨਿਤ ਅਰਦਾਸ ਕਰਦਾ ਹਾਂ, ਹੇ ਗੁਰੂ ਦਇਆ ਕਰ, ਮੈਨੂੰ ਆਪਣੇ ਮੰਗਤੇ ਦਾਸ ਨੂੰ ਇਹ ਦਾਨ ਦੇ ਕਿ ਮੈਨੂੰ ਪ੍ਰੀਤਮ ਪ੍ਰਭੂ ਮਿਲਾ ਦੇ। ਅਨਦਿਨ ਗੁਰ ਗੋਪਾਲ ਧਿਆਈ, ਹਮ ਸਤਿਗੁਰ ਵਿਟੋਂ ਘੁਮਾਏ। ਮੈਂ ਹਰ ਵੇਲੇ ਪ੍ਰਭੂ ਦੇ ਰੂਪ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹਾਂ ਤੇ ਆਪਣੇ ਗੁਰੂ ਤੋਂ ਸਦਾ ਸਦਕੇ ਜਾਂਦਾ ਹਾਂ। ਹਮ ਪਾਥਰ ਗੁਰ ਨਾਵ, ਬਿਖ ਭੌਜਲ ਤਾਰੀਐ ਰਾਮ। ਅਸੀਂ ਪੱਥਰ ਹਾਂ ਤੇ ਗੁਰੂ ਬੇੜੀ ਹੈ। ਇਸ ਸੰਸਾਰ ਸਮੁੰਦਰ ਤੋਂ ਗੁਰੂ ਪਾਰ ਲੰਘਾ ਦਿੰਦਾ ਹੈ। ਗੁਰ ਦੇਵੋ ਸ਼ਬਦ ਸੁਭਾਏ, ਮੈਂ ਮੂੜ ਨਿਸਤਾਰੀਐ ਰਾਮ। ਹੇ ਪ੍ਰਭੂ, ਆਪਣੇ ਪਿਆਰੇ ਵਿੱਚ ਜੋੜ ਕੇ ਗੁਰੂ ਦਾ ਸ਼ਬਦ ਦੇ ਅਤੇ ਮੈਨੂੰ ਮੂਰਖ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ, ਤੂੰ ਅਗੰਮ ਵੱਡ ਜਾਣਿਆ। ਹੇ ਪ੍ਰਭੂ, ਅਸੀਂ ਜੀਵ ਮੂਰਖ ਹਾਂ, ਅਗਿਆਨੀ ਹਾਂ। ਤੂੰ ਕਿੱਡਾ ਵੱਡਾ ਹੈ, ਇਸ ਗੱਲ ਦੀ ਸਮਝ ਸਾਨੂੰ ਨਹੀਂ ਪੈ ਸਕਦੀ। ਗੁਰੂ ਦੀ ਸ਼ਰਨ ਪੈ ਕੇ ਹੁਣ ਇਹ ਸਮਝਿਆ ਹੈ ਕਿ ਤੂੰ ਅਪਹੁੰਚ ਹੈ, ਤੂੰ ਸਭ ਤੋਂ ਵੱਡਾ ਹੈ। ਤੂੰ ਆਪ ਦਿਆਲ ਦਇਆ ਕਰ ਮਿਲੈ, ਹਮ ਨਿਰਗੁਣੀ ਨਿਮਾਣਿਆ। ਹੇ ਪ੍ਰਭੂ, ਤੂੰ ਦਇਆ ਦਾ ਘਰ ਹੈ, ਸਾਨੂੰ ਗੁਣਹੀਨ ਨਿਮਾਣੇ ਜੀਵਾਂ ਨੂੰ ਤੂੰ ਆਪ ਹੀ ਮਿਹਰ ਕਰਕੇ ਆਪਣੇ ਚਰਨਾਂ ਵਿੱਚ ਮਿਲਾਉਂਦਾ ਹੈ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤਉ ਸ਼ਰਨਾਗਤ ਆਏ। ਹੇ ਪ੍ਰਭੂ ਜੀ, ਪਾਪ ਕਰਕੇ ਅਸੀਂ ਅਨੇਕਾਂ ਜਨਮਾਂ ਵਿੱਚ ਭਟਕਦੇ ਰਹੇ ਹਾਂ, ਹੁਣ ਤੇਰੀ ਮਿਹਰ ਨਾਲ ਤੇਰੀ ਸ਼ਰਨ ਆਏ ਹਾਂ। ਦਇਆ ਕਰੋ ਰਖ ਲੇਵੋ ਹਰਿ ਜੀਓ, ਹਮ ਲਾਗਾਂ ਸਤਿਗੁਰ ਪਾਏ। ਹੇ ਹਰੀ ਜੀਓ, ਮਿਹਰ ਕਰੋ, ਰੱਖਿਆ ਕਰੋ ਕਿ ਅਸੀਂ ਗੁਰੂ ਦੀ ਸ਼ਰਨ ਲੱਗੇ ਰਹੀਏ।
ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਗੁਰੂ ਪਾਸ ਪਾਰਸ ਹੈ, ਅਸੀਂ ਜੀਵ ਲੋਹਾ ਹਾਂ। ਜਿਵੇਂ ਲੋਹਾ ਪਾਰਸ ਨੂੰ ਮਿਲ ਕੇ ਸੋਨਾ ਹੋ ਜਾਂਦਾ ਹੈ। ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ ਰਾਮ। ਤਿਵੇਂ ਗੁਰੂ ਦੇ ਰਾਹੀਂ ਪ੍ਰਮਾਤਮਾ ਦੀ ਜੋਤ ਵਿੱਚ ਆਪਣੀ ਜਿੰਦ ਮਿਲਾ ਕੇ ਅਸਾਂ ਜੀਵਾਂ ਦਾ ਸਰੀਰ ਕਿਲ੍ਹਾ ਸੁੰਦਰ ਬਣ ਜਾਂਦਾ ਹੈ। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸ ਗਿਰਾਸ ਵਿਸਾਰੀਐ। ਜੀਵ ਨੂੰ ਮੇਰੇ ਪ੍ਰਭੂ ਨੇ ਆਪਣੇ ਪ੍ਰੇਮ ਵਿੱਚ ਜੋੜ ਲਿਆ, ਉਸ ਦਾ ਸਰੀਰ ਕਿਲ੍ਹਾ ਸੋਹਣਾ ਹੋ ਜਾਂਦਾ ਹੈ। ਉਸ ਪ੍ਰਭੂ ਨੂੰ ਹਰੇਕ ਸਾਹ ਦੇ ਨਾਲ, ਹਰੇਕ ਗ੍ਰਾਹੀ ਦੇ ਨਾਲ ਯਾਦ ਰੱਖਣਾ ਚਾਹੀਦਾ ਹੈ। ਉਸ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਹਉ ਸਤਿਗੁਰ ਕੈ ਬਲਿਹਾਰੀਐ। ਮੈਂ ਉਸ ਅਦ੍ਰਿਸ਼ਟ ਅਗੋਚਰ ਪਰਮਾਤਮਾ ਦੇ ਚਰਨਾਂ ਨੂੰ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ। ਮੈਂ ਗੁਰੂ ਤੋਂ ਸਦਕੇ ਹਾਂ। ਸਤਿਗੁਰ ਆਗੈ ਸੀਸ ਭੇਟ ਦਿਉ, ਜੇ ਸਤਿਗੁਰ ਸਾਚੇ ਭਾਵੈ। ਜੇ ਸਦਾ ਥਿਰ ਪ੍ਰਭੂ ਦੇ ਰੂਪ ਗੁਰੂ ਨੂੰ ਚੰਗਾ ਲੱਗੇ ਤਾਂ ਮੈਂ ਆਪਣਾ ਸਿਰ ਗੁਰੂ ਦੇ ਅੱਗੇ ਭੇਟ ਕਰ ਦਿਆਂ। ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ। ਹੇ ਨਾਨਕ, ਹੇ ਦਾਤਾਰ, ਹੇ ਪ੍ਰਭੂ, ਜਿਸ ਮਨੁੱਖ ਉੱਤੇ ਤੂੰ ਮਿਹਰ ਕਰਦਾ ਹੈ, ਉਹ ਤੇਰੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਤੁਖਾਰੀ ਮਹਲਾ ਚੌਥਾ। ਹਰ ਹਰ ਅਗੰਮ ਅਗਾਧ ਅਪਰੰਪਰ ਅਪਰੰਪਰਾ। ਹੇ ਹਰੀ, ਹੇ ਅਪਹੁੰਚ, ਹੇ ਅਥਾਹ, ਹੇ ਬੇਅੰਤ ਹਰੀ, ਹੇ ਪਰੇ ਤੋਂ ਪਰੇ ਹਰੀ। ਜੋ ਤੁਮ ਧਿਆਵੈ ਜਗਦੀਸ਼, ਤੇ ਜਨ ਭਉ ਬਿਖਮ ਤਰਾ। ਹੇ ਜਗਤ ਦੇ ਮਾਲਕ ਹਰੀ, ਜਿਹੜੇ ਮਨੁੱਖ ਤੇਰਾ ਨਾਮ ਸਿਮਰਦੇ ਹਨ, ਉਹ ਮਨੁੱਖ ਇਸ ਔਖੇ ਤਰੇ ਜਾਣ ਵਾਲੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਬਿਖਮ ਭਉ ਤਿਨ ਤਰਿਆ ਸੋਹਿਲਾ, ਜਿਨ ਹਰ ਹਰ ਨਾਮ ਧਿਆਇਆ। ਜਿਨ੍ਹਾਂ ਮਨੁੱਖਾਂ ਨੇ ਸਦਾ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ, ਉਹ ਮਨੁੱਖ ਇਸ ਔਖੇ ਤਰੇ ਜਾਣ ਵਾਲੇ ਸੰਸਾਰ ਸਮੁੰਦਰ ਤੋਂ ਸੌਖੇ ਹੀ ਪਾਰ ਲੰਘ ਜਾਂਦੇ ਹਨ। ਗੁਰ ਵਾਕ ਸਤਿਗੁਰ ਜੋ ਭਾਏ ਚੱਲੇ, ਤਿਨ ਹਰ ਹਰ ਆਪ ਮਿਲਾਇਆ। ਜਿਹੜੇ ਮਨੁੱਖ ਗੁਰੂ ਸਤਿਗੁਰ ਦੀ ਸਿੱਖਿਆ ਉੱਤੇ ਤੁਰ ਕੇ ਪ੍ਰੇਮ ਦੇ ਆਸਰੇ ਜੀਵਨ ਬਤੀਤ ਕਰਦੇ ਰਹੇ, ਉਹਨਾਂ ਨੂੰ ਪ੍ਰਮਾਤਮਾ ਨੇ ਆਪ ਆਪਣੇ ਚਰਨਾਂ ਵਿੱਚ ਮਿਲਾ ਲਿਆ। ਜੋਤੀ ਜੋਤ ਮਿਲ ਜੋਤ ਸਮਾਣੀ, ਹਰ ਕਿਰਪਾ ਕਰ ਧਰਣੀ ਧਰਾ। ਹੇ ਧਰਤੀ ਦੇ ਆਸਰੇ, ਹੇ ਹਰੀ, ਜਿਨ੍ਹਾਂ ਉੱਤੇ ਤੂੰ ਕਿਰਪਾ ਕੀਤੀ, ਉਹਨਾਂ ਦੀ ਜਿੰਦ ਤੇਰੀ ਜੋਤ ਵਿੱਚ ਮਿਲ ਕੇ ਤੇਰੀ ਜੋਤ ਵਿੱਚ ਹੀ ਲੀਨ ਹੋਈ ਰਹਿੰਦੀ ਹੈ। ਹਰ ਹਰ ਅਗੰਮ ਅਗਾਧ ਅਪਰੰਪਰ ਅਪਰੰਪਰਾ। ਹੇ ਹਰੀ, ਹੇ ਅਪਹੁੰਚ ਹਰੀ, ਹੇ ਅਥਾਹ ਹਰੀ, ਹੇ ਪਰੇ ਤੋਂ ਪਰੇ ਹਰੀ, ਹੇ ਬੇਅੰਤ ਹਰੀ, ਇਹ ਸਭ ਤੇਰੀ ਕਿਰਪਾ ਦੁਆਰਾ ਹੀ ਹੋ ਸਕਦਾ ਹੈ। ਤੁਮ ਸੁਆਮੀ ਅਗੰਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਤੂੰ ਸਭ ਦਾ ਮਾਲਕ ਹੈ, ਤੂੰ ਹਰੇਕ ਸਰੀਰ ਵਿੱਚ ਵਿਆਪਕ ਹੈ। ਤੂੰ ਅਲਖ ਅਭੇਉ ਅਗੰਮ ਗੁਰ ਸਤਿਗੁਰ ਬਚਨ ਅਗੰਮ। ਤੂੰ ਅਲਖ ਅਭੇਉ ਅਗੰਮ ਗੁਰ ਸਤਿਗੁਰ ਬਚਨ ਲਹਿਆ। ਅਦਿਸ਼ਟ, ਅਭੇਵ ਅਤੇ ਅਪਹੁੰਚ ਪ੍ਰਭੂ ਗੁਰੂ ਸਤਿਗੁਰ ਦੇ ਬਚਨ ਦੇ ਰਾਹੀਂ ਲੱਭ ਪੈਂਦਾ ਹੈ। ਧੰਨ ਧੰਨ ਤੇ ਜਨ ਪੁਰਖ ਪੂਰੇ, ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ। ਉਹ ਪੂਰਨ ਪੁਰਖ ਭਾਗਾਂ ਵਾਲੇ ਹਨ, ਕਿਸਮਤ ਵਾਲੇ ਹਨ, ਜਿਨ੍ਹਾਂ ਨੇ ਗੁਰੂ ਸੰਤ ਦੀ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੇ ਗੁਣ ਯਾਦ ਕੀਤੇ ਹਨ। ਵਿਵੇਕ ਬੁੱਧ ਵਿਚਾਰ ਗੁਰਮੁਖ ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਚੰਗੇ ਮੰਦੇ ਕਰਮ ਦੀ ਪਰਖ ਕਰ ਸਕਣ ਵਾਲੀ ਅਕਲ ਦੇ ਰਾਹੀਂ ਪ੍ਰਮਾਤਮਾ ਦੇ ਗੁਣਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਪ੍ਰਮਾਤਮਾ ਦੇ ਗੁਣਾਂ ਨੂੰ ਸਦਾ ਹਰ ਖਿਨ ਸਿਮਰਦੇ ਰਹਿੰਦੇ ਹਨ। ਜਾਂ ਬਹੈ ਗੁਰਮੁਖ ਹਰ ਨਾਮ ਬੋਲੈ, ਜਾਂ ਖੜੇ ਗੁਰਮੁਖ ਹਰ ਹਰ ਕਹਿਆ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਜਦੋਂ ਕਿਤੇ ਬੈਠਦੇ ਹਨ ਤਾਂ ਪ੍ਰਮਾਤਮਾ ਦਾ ਨਾਮ ਉਚਾਰਦੇ ਹਨ। ਜਦੋਂ ਖਲੋਂਦੇ ਹਨ ਤਦੋਂ ਵੀ ਉਹ ਹਰ ਨਾਮ ਹੀ ਉਚਾਰਦੇ ਹਨ। ਭਾਵ ਗੁਰਮੁਖ ਮਨੁੱਖ ਬੈਠੇ ਖਲੋਤੇ ਹਰ ਵੇਲੇ ਪ੍ਰਮਾਤਮਾ ਦਾ ਨਾਮ ਚੇਤੇ ਰੱਖਦੇ ਹਨ। ਤੁਮ ਸੁਆਮੀ ਅਗੰਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਤੂੰ ਸਭ ਜੀਵਾਂ ਦਾ ਮਾਲਕ ਹੈ ਤੇ ਤੂੰ ਹਰੇਕ ਸਰੀਰ ਵਿੱਚ ਵਿਆਪਕ ਹੈ। ਸੇਵਕ ਜਨ ਸੇਵੈ ਤੇ ਪਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਪ੍ਰਮਾਤਮਾ ਦੇ ਭਗਤ ਪ੍ਰਮਾਤਮਾ ਦੀ ਸੇਵਾ ਭਗਤੀ ਕਰਦੇ ਹਨ। ਉਹ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਸਤਿਕਾਰ ਹਾਸਲ ਕਰਦੇ ਹਨ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਮੱਤ ਉੱਤੇ ਤੁਰ ਕੇ ਪ੍ਰਭੂ ਦੀ ਸੇਵਾ ਭਗਤੀ ਕੀਤੀ ਹੈ, ਤਿਨ ਕੇ ਕੋਟ ਸਭ ਪਾਪ ਖਿਨ ਪਰਹਰ ਹਰ ਦੂਰ ਕਰੇ। ਪਰਮਾਤਮਾ ਨੇ ਉਹਨਾਂ ਦੇ ਸਾਰੇ ਕਰੋੜਾਂ ਹੀ ਪਾਪ ਇੱਕ ਖਿੰਨ ਵਿੱਚ ਦੂਰ ਕਰ ਦਿੱਤੇ। ਤਿਨ ਕੇ ਪਾਪ ਦੋਖ ਸਭ ਬਿਨਸੇ, ਜਿਨ ਮਨ ਚਿਤ ਇਕ ਅਰਾਧਿਆ। ਜਿਨ੍ਹਾਂ ਮਨੁੱਖਾਂ ਨੇ ਆਪਣੇ ਮਨ ਵਿੱਚ, ਆਪਣੇ ਚਿੱਤ ਵਿੱਚ ਇੱਕ ਪਰਮਾਤਮਾ ਦਾ ਸਿਮਰਨ ਕੀਤਾ, ਉਹਨਾਂ ਦੇ ਸਾਰੇ ਪਾਪ, ਉਹਨਾਂ ਦੇ ਸਾਰੇ ਔਗੁਣ ਨਾਸ਼ ਹੋ ਗਏ। ਤਿਨ ਕਾ ਜਨਮ ਸਫਲਿਓ ਸਭ ਕੀਆ ਕਰਤੈ, ਜਿਨ ਗੁਰ ਬਚਨੀ ਸੱਚ ਭਾਖਿਆ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਸਦਾ ਥਿਰ ਹਰਿ ਨਾਮ ਸਿਮਰਿਆ, ਕਰਤਾਰ ਨੇ ਉਹਨਾਂ ਦਾ ਸਾਰਾ ਜਨਮ ਸਫਲ ਕਰ ਦਿੱਤਾ। ਤੇ ਧੰਨ ਜਨ ਵੱਡ ਪੁਰਖ ਪੂਰੇ, ਜੋ ਗੁਰਮਤਿ ਹਰ ਜਪ ਭਉ ਬਿਖਮ ਤਰੇ। ਉਹ ਮਨੁੱਖ ਭਾਗਾਂ ਵਾਲੇ ਹਨ, ਮਹਾਂਪੁਰਖ ਹਨ, ਗੁਣਾਂ ਦੇ ਭਾਂਡੇ ਹਨ, ਜਿਹੜੇ ਗੁਰੂ ਦੀ ਮੱਤ ਉੱਤੇ ਤੁਰ ਕੇ ਸੌਖੇ ਤਰੇ ਜਾਣ ਵਾਲੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਸੇਵਕ ਜਨ ਸੇਵੈ ਤੇ ਪਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਪਰਮਾਤਮਾ ਦੇ ਭਗਤ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਹਨ। ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਸਤਿਕਾਰ ਕਰਦੇ ਹਨ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਮੱਤ ਉੱਤੇ ਤੁਰ ਕੇ ਪ੍ਰਭੂ ਦੀ ਸੇਵਾ ਭਗਤੀ ਕੀਤੀ, ਪਰਮਾਤਮਾ ਨੇ ਉਹਨਾਂ ਦੇ ਸਾਰੇ ਪਾਪ ਇੱਕ ਖਿੰਨ ਵਿੱਚ ਹੀ ਦੂਰ ਕਰ ਦਿੱਤੇ। ਤੂੰ ਅੰਤਰਜਾਮੀ ਹਰਿ ਆਪ, ਜਿਉ ਤੂੰ ਚਲਾਵੈਂ ਪਿਆਰੇ, ਹਉ ਤਿਵੈਂ ਚੱਲਾਂ। ਹੇ ਹਰੀ, ਤੂੰ ਆਪ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ। ਹੇ ਪਿਆਰੇ, ਜਿਵੇਂ ਤੂੰ ਅਸਾਂ ਜੀਵਾਂ ਨੂੰ ਜੀਵਨ ਰਾਹ ਉੱਤੇ ਤੁਰਦਾ ਹੈ, ਮੈਂ ਉਸੇ ਤਰ੍ਹਾਂ ਹੀ ਤੁਰਦਾ ਹਾਂ। ਜਿਵੇਂ ਤੂੰ ਤੋਰਦਾ ਹੈ, ਅਸੀਂ ਉਦਾਂ ਹੀ ਤੁਰਦੇ ਹਾਂ। ਹਮਰੇ ਹਾਥ ਕਿਛ ਨਾਹਿ, ਜਾਂ ਤੂੰ ਮੇਲੈ ਤਾਂ ਹਉ ਆਏ ਮਿਲਾਂ। ਸਾਡੇ ਹੱਥ ਕੁਛ ਨਹੀਂ ਹੈ, ਸੱਚੇ ਪਾਤਸ਼ਾਹ ਤੁਸੀਂ ਮਿਲਾਉਂਦੇ ਹੋ ਤੇ ਅਸੀਂ ਆਣ ਮਿਲਦੇ ਹਾਂ। ਜਿਨ ਕੋ ਤੂੰ ਹਰ ਮੇਲੈ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਜਿਨ੍ਹਾਂ ਨੂੰ ਤੁਸੀਂ ਆਪਣੇ ਚਰਨਾਂ ਨਾਲ ਮੇਲ ਲੈਂਦੇ ਹੋ, ਉਹਨਾਂ ਦਾ ਲੇਖਾ ਮੁੱਕ ਗਿਆ, ਉਹਨਾਂ ਦੇ ਔਗਣ ਖਤਮ ਹੋ ਗਏ, ਬੁਰਾਈਆਂ ਮੁੱਕ ਗਈਆਂ ਤੇ ਤੁਹਾਡੇ ਦੱਸੇ ਮਾਰਗ ਤੇ ਸਤਿਗੁਰੂ ਜੀ ਉਹ ਚੱਲ ਪੈਂਦੇ ਆ। ਤਿਨ ਕੀ ਗਣਤ ਨ ਕਰਿਓ ਕੋ ਭਾਈ, ਜੋ ਗੁਰ ਬਚਨੀ ਹਰ ਮੇਲ ਲਿਆ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਨੇ ਗੁਰੂ ਦੇ ਬਚਨਾਂ ਉੱਤੇ ਤੋਰ ਕੇ ਆਪਣੇ ਨਾਲ ਮਿਲਾ ਲਿਆ ਹੈ, ਕੋਈ ਵੀ ਧਿਰ ਉਹਨਾਂ ਦੇ ਪਿਛਲੇ ਕਰਮਾਂ ਦੀ ਵਿਚਾਰ ਨਾ ਕਰਿਓ, ਕਿਉਂਕਿ ਉਹਨਾਂ ਦੇ ਅੰਦਰੋਂ ਤਾਂ ਉਹ ਸਾਰੇ ਸੰਸਕਾਰ ਮਿਟ ਜਾਂਦੇ ਹਨ।
ਨਾਨਕ ਦਿਆਲ ਹੋਆ ਤਿਨ ਊਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਹੇ ਨਾਨਕ, ਜਿਹੜੇ ਮਨੁੱਖ ਗੁਰੂ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨਦੇ ਹਨ, ਪ੍ਰਮਾਤਮਾ ਉਹਨਾਂ ਉੱਤੇ ਆਪ ਦਇਆਵਾਨ ਹੁੰਦਾ ਹੈ। ਤੂੰ ਅੰਤਰਜਾਮੀ ਹਰਿ ਆਪ, ਜਿਉ ਤੂੰ ਚਲਾਵੈਂ ਪਿਆਰੇ, ਹਉ ਤਿਵੈਂ ਚੱਲਾਂ। ਹੇ ਹਰੀ, ਤੂੰ ਆਪ ਸਭ ਦੇ ਦਿਲ ਦੀ ਜਾਣਨ ਵਾਲਾ ਹੈ। ਹੇ ਪਿਆਰੇ, ਜਿਵੇਂ ਤੂੰ ਅਸਾਂ ਜੀਵਾਂ ਨੂੰ ਜੀਵਨ ਰਾਹ ਉੱਤੇ ਤੋਰਦਾ ਹੈ, ਮੈਂ ਉਸੇ ਤਰ੍ਹਾਂ ਹੀ ਤੁਰਦਾ ਹਾਂ।